ਕੀ ਗੱਲ, ਮੇਅਰ ਨੂੰ ਇਹ ਕੁਝ ਨਹੀਂ ਦਿਸਦਾ? ਕੀ ਮੇਅਰ ਸਿਰਫ ਪ੍ਰੀਮਿਕਸ ਪਾਉਣ ਦੇ ਉਦਘਾਟਨ ਕਰਨ ਜੋਗਾ ਹੀ ਹੈ? ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ, ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਦੋਸਤੋ, ਤੁਸੀਂ ਵੀ ਸੋਚਦੇ ਹੋਵੋਗੇ ਕਿ ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ। ਦੋਸਤੋ, ਇਹ ਗੱਲ ਅਸੀਂ ਤਾਂ ਕਹਿ ਰਹੇ ਹਾਂ ਕਿ ਮੇਅਰ ਨੂੰ ਸਿਰਫ ਪ੍ਰੀਮਿਕਸ ਦੇ ਉਦਘਾਟਨ ਕਰਨ ਦਾ ਹੀ ਪਤਾ ਹੈ, ਜਾਂ ਮੇਅਰ ਨੂੰ ਕੋਈ ਇਹ ਕੁਝ ਨਹੀਂ ਦਿੰਦਾ? ਥਾਂ ਥਾਂ ਕੂੜੇ ਦੇ ਢੇਰ, ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰੇ, ਇਹ ਕੁਝ ਦੇਖਣ ਲਈ ਮੇਅਰ ਕੋਲ ਕੀ ਗੱਲ ਸਮਾਂ ਨਹੀਂ ਹੈ? ਅਸੀਂ ਪਹਿਲਾਂ ਵੀ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਵੀ ਪੈਸੇ ਦੇ ਜ਼ੋਰ ਤੇ ਮੇਅਰ ਬਣੇ ਹੋਏ ਹਨ ਇਹ, ਅਤੇ ਇਹ ਸਿਰਫ ਲੋਕਾਂ ਦੇ ਨਾਲ ਖਿਲਵਾੜ ਕਰਦੇ ਹਨ। ਇਹ ਜਿਸ ਦੀ ਸਰਕਾਰ ਹੁੰਦੀ ਹੈ ਉਸ ਪਾਸੇ ਚਲੇ। ਸ਼ਹਿਰ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ, ਕੋਈ ਸਫਾਈ ਵੱਲ ਧਿਆਨ ਨਹੀਂ ਹੈ, ਕੋਈ ਸੁਵਿਧਾਵਾਂ ਵੱਲ ਧਿਆਨ ਨਹੀਂ ਹੈ। ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹਾਂ ਵੀ ਇਹ ਸਿਰਫ ਉਦਘਾਟਨ ਕਰਨ ਜੋਗੇ ਹਨ ਅਤੇ ਉਦਘਾਟਨ ਕਰਦੇ ਵਾਹ ਵਾਹ ਲੁੱਟਦੇ ਹਨ ਅਤੇ ਸੋਸ਼ਲ ਮੀਡੀਆ ਮੇਅਰ ਇਹ ਜ਼ਿਆਦਾ ਬਣੇ ਹੋਏ ਹਨ। ਅਸਲੀਅਤ ਵਿੱਚ ਕੁਝ ਹੋਰ ਹੀ ਹੁੰਦਾ ਹੈ। ਦੋਸਤੋ, ਅਸੀਂ ਕਿਸੇ ਦੀ ਬੁਰਾਈ ਨਹੀਂ ਕਰ ਰਹੇ, ਅਸੀਂ ਸਿਰਫ ਇੰਨੀ ਗੱਲ ਹੀ ਕਹਿਣਾ ਚਾਹੁੰਦੇ ਹਾਂ, ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਜਨਤਾ ਨੂੰ, ਬਠਿੰਡਾ ਵਾਸੀਆਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਤੋਂ ਬਚ ਕੇ ਰਹੋ। ਇਹ ਲੋਕ ਸਿਰਫ ਆਪਣੀ ਵਾਹੀ ਵਾਹੀ ਲਈ ਹੀ ਇਹ ਉਦਘਾਟਨ ਕਰ, ਫਲਾਣੇ ਵਾਰਡ 'ਚ ਜਾ, ਢਿਮਕੇ ਵਾਰਡ 'ਚ ਜਾ, ਫਲਾਣੀ ਥਾਂ 'ਤੇ ਜਾ, ਢਿਮਕੀ ਵਾਰਡ 'ਚ ਜਾ, ਪਰ ਅਸਲੀਅਤ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਇੱਕ ਨਵਾਂ ਹੀ ਮੁੱਦਾ ਜੋ ਕਿ ਐਮਸੀਆਂ ਨੇ ਛੇੜਿਆ ਹੈ, ਜੋ ਕਿ ਮੇਅਰ ਕੋਲੇ ਗਏ ਅਤੇ ਗੰਦੇ ਪਾਣੀ ਦੀ ਬੋਤਲ ਲੈ ਕੇ ਗਏ, ਜਿਹੜਾ ਕਿ ਇਹ ਪਾਣੀ ਲੋਕਾਂ ਦੇ ਪੀਣ ਲਈ ਘਰਾਂ ਦੇ ਵਿੱਚ ਜਾ ਰਿਹਾ। ਮਨਪ੍ਰੀਤ ਬਾਦਲ ਨੇ ਇਹ ਪਾਈਪਾਂ ਪਵਾਈਆਂ ਸਨ ਅਤੇ ਲੋਕਾਂ ਨੂੰ ਸਾਫ਼ ਪਾਣੀ ਮਿਲ ਰਿਹਾ, ਪਰ ਜਦੋਂ ਦੀ ਇਹ ਸਰਕਾਰ ਬਣੀ ਹੈ ਸੁਵਿਧਾਵਾਂ ਵੱਲ ਕੋਈ ਧਿਆਨ ਨਹੀਂ ਹੈ। ਮੇਅਰ ਨੂੰ ਇਹ ਗੱਲ ਕਹਿਣ ਲਈ ਗਏ ਸਨ, ਗੰਦੇ ਬੋਤਲ ਵੀ ਲੈ ਕੇ ਗਏ ਗੰਦੇ ਪਾਣੀ ਦੀ, ਜਿਹੜਾ ਕਿ ਸੀਵਰੇਜ ਦਾ ਗੰਦਾ, ਜਿਹਨੂੰ ਗੰਦ ਕਹਿ ਦਿੰਦੇ ਹਾਂ ਆਪਾਂ, ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਸੀ, ਜੋ ਕਿ ਲੋਕ ਪੀਂਦੇ ਵੀ ਸਨ। ਪਰ ਕੀ ਇਹ ਗੱਲਾਂ ਵੱਲ ਜਾਂ ਇਸ ਸੁਵਿਧਾਵਾਂ ਵੱਲ ਮੇਅਰ ਦਾ ਕੋਈ ਧਿਆਨ ਨਹੀਂ ਹੈ? ਮੇਅਰ ਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ, ਜਾਂ ਜਿਹੜੇ ਉਸਦੇ ਮੁਲਾਜ਼ਮ ਜਾਂ ਜਿਹੜੇ ਨਗਰ ਨਿਗਮ ਦੇ ਉਹ ਮੇਅਰ ਬਣੇ ਹੋਏ ਹਨ, ਜਾਂ ਉਹਨਾਂ ਮੁਲਾਜ਼ਮਾਂ ਦੀ ਕੋਈ ਡਿਊਟੀ ਨਹੀਂ ਬਣਦੀ ਕਿ ਇਸ ਵੱਲ ਵੀ ਧਿਆਨ। ਤੁਹਾਨੂੰ ਪਤਾ ਹੋਵੇਗਾ ਦੋਸਤੋ, ਜੇਕਰ ਇਹ ਵੱਧ ਫੈਲੀ ਫੈਲ ਜਾਂਦੀ ਹੈ ਤਾਂ ਬਿਮਾਰੀਆਂ ਦਾ ਘਰ ਬਣ ਜਾਵੇਗਾ, ਜਿਸ ਨਾਲ ਇੰਨੀਆਂ ਬਿਮਾਰੀਆਂ ਹੋ ਜਾਣਗੀਆਂ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਵੇਗਾ। ਪਰ ਮੇਅਰ ਨੂੰ ਇਹ ਕੁਝ ਨਹੀਂ ਦਿਸਦਾ। ਮੇਅਰ ਨੂੰ ਸਿਰਫ ਆਪਣੀ ਸੋਸ਼ਲ ਮੀਡੀਆ ਐਕਟੀਵਿਟੀ ਦਿਸਦੀ ਹੈ ਅਤੇ ਜਦੋਂ ਜਿੱਥੇ ਜਾਂਦਾ ਹੈ ਵੀਡੀਓ ਪਾ ਦਿੰਦਾ ਹੈ, ਫੋਟੋ ਪਾ ਦਿੰਦਾ ਹੈ, ਇਹਨਾਂ ਸੁਵਿਧਾਵਾਂ ਵੱਲ ਕੋਈ ਧਿਆਨ ਨਹੀਂ ਹੈ। ਜੇ ਗੱਲ ਕਰੀਏ ਕੂੜਿਆਂ ਦੀ, ਕੂੜੇ ਦੇ ਥਾਂ ਥਾਂ ਢੇਰ ਲੱਗੇ ਹੋਣ। ਸਾਡੇ ਕੋਲੇ ਕਈ ਵੀਡੀਓ ਵੀ ਹਨ, ਸਾਡੇ ਕੋਲੇ ਕਈ ਫੋਟੋਆਂ ਵੀ ਹਨ, ਥਾਂ ਥਾਂ ਢੇਰ ਹਨ, ਸਫਾਈ ਵੱਲ ਕੋਈ ਧਿਆਨ ਨਹੀਂ ਹੈ। ਜਦੋਂ ਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਬਲਵੰਤ ਰਾਏ ਨਾਥ, ਜਿਹਨੂੰ ਕਿ ਨਾਥ ਪੇਂਟਰ ਦੇ ਨਾਂ ਤੋਂ ਉਹ ਜਾਏ ਨੇ ਜਾਂਦੇ ਸਨ, ਉਹ ਮੇਅਰ ਬਣੇ ਸਨ, ਤਾਂ ਸਾਡਾ ਬਠਿੰਡਾ ਜੋ ਕਿ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਆਇਆ ਸੀ, ਪਰ ਇਹਦੇ ਮੇਅਰ ਬਣਨ ਨਾਲ ਸਾਡੇ ਸ਼ਹਿਰ ਦੀ ਕੋਈ ਬਾਤ ਜਾਂ ਸਾਡੇ ਸ਼ਹਿਰ ਦਾ ਕੋਈ ਵੀ ਇਹੋ ਜਿਹਾ ਨਾਮ ਨਹੀਂ ਆਇਆ ਵੀ ਜਿੱਥੇ ਸਾਡਾ ਸਫਾਈ ਵੱਲ ਧਿਆਨ ਹੋਵੇ। ਸਿਰਫ ਅਸੀਂ ਵੀਡੀਓ ਦੇਖਦੇ ਰਹਿੰਦੇ ਹਾਂ, ਸੋਸ਼ਲ ਮੀਡੀਆ ਤੇ ਦੇ ਰਹੇ, ਪ੍ਰੀ ਮਿਕਸ ਫਲਾਣ ਦਾ ਫਲਾਣੀ ਥਾਂ ਤੇ ਉਦਘਾਟਨ ਕਰਤਾ, ਢਿਮਕੀ ਥਾਂ ਤੇ ਉਦਘਾਟਨ ਕਰਤਾ। ਕੀ ਉਦਘਾਟਨ ਕਰਨ ਨਾਲ ਸ਼ਹਿਰ ਦਾ ਸੁਵਿਧਾਵਾਂ ਮਿਲ ਜਾਣਗੀਆਂ ਜਾਂ ਸੁਵਿਧਾਵਾਂ ਮਿਲ ਜਾਣਗੀਆਂ? ਇਹ ਗੰਦੇ ਜਿਹੜਾ ਐਮਸੀਆਂ ਨੇ ਮੁੱਦਾ ਚੱਕਿਆ, ਬਹੁਤ ਵਧੀਆ ਮੁੱਦਾ ਚੱਕਿਆ, ਇਹ ਬਹੁਤ ਵਧੀਆ ਇਹਦੇ ਵਿੱਚ ਇਹਨਾਂ ਨੇ ਕੰਮ ਕੀਤਾ ਵੀ ਮੇਅਰ ਨੂੰ ਸੁਚੇਤ ਕਰਨ, ਮੇਅਰ ਦੇ ਧਿਆਨ ਦੇ ਵਿੱਚ ਲਿਆਉਣ। ਕੀ ਮੇਅਰ ਨੂੰ ਕੁਝ ਨਹੀਂ ਪਤਾ? ਮੇਅਰ ਨੂੰ ਜੇ ਬਾਕੀ ਗੱਲਾਂ ਦਾ ਪਤਾ ਹੋ ਸਕਦਾ ਤਾਂ ਇਸ ਗੱਲ ਦਾ ਕਿਉਂ ਨਹੀਂ ਪਤਾ ਹੋ ਸਕਦਾ ਵੀ ਲੋਕਾਂ ਦੇ ਘਰੇ ਗੰਦ ਜਾ ਰਿਹਾ, ਜੋ ਕਿ ਲੈਟਰਿੰਗਾਂ ਦਾ ਪਾਣੀ, ਜੋ ਕਿ ਗੰਦਾਂ ਦਾ ਪਾਣੀ ਉਹ ਪੀਣ ਲਾਇਕ ਲੋਕਾਂ ਦੇ ਘਰੇ ਜਾ ਰਿਹਾ, ਕੀ ਇਸ ਗੱਲ ਦਾ ਨਹੀਂ ਪਤਾ? ਉਹ ਤਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲਾ ਮੇਅਰ, ਉਹਨੂੰ ਇਸ ਗੱਲ ਦਾ ਨਾ ਪਤਾ ਹੋਵੇ, ਇਹ ਕਿਵੇਂ ਮੰਨ ਲਾਂਗੇ ਅਸੀਂ? ਅਸੀਂ ਤਾਂ ਨਹੀਂ ਮੰਨ ਸਕਦੇ। ਜਿਹੜਾ ਕਿ ਹੋਰ ਬਾਕੀ ਗੱਲਾਂ ਵੱਲ ਨਹੀਂ ਧਿਆਨ ਦੇ ਸਕਦਾ, ਕਰ ਵੀ ਕੀ ਸਕਦੇ? ਇਹ ਪੈਸੇ ਵਾਲੇ ਲੋਕ ਹੈ, ਪੈਸੇ ਧਨਾੜ ਲੋਕ ਹੈ ਇਹ। ਇਹਨਾਂ ਨੇ ਕੀ ਕਰਨਾ? ਪੈਸੇ ਦੇ ਜ਼ੋਰ ਤੇ ਫਿਰ ਇਹਨਾਂ ਨੇ ਜਿੱਤਣਾ, ਪੈਸੇ ਦੇ ਜ਼ੋਰ ਤੇ ਇਹਨਾਂ ਨੇ ਫਿਰ ਮੇਅਰ ਬਣਨਾ। ਬੋਲਣ ਵਾਲਾ ਕੋਈ ਹੈ ਨਹੀਂ, ਬਸ ਮਾਰੀ ਜਾਊਗੀ ਤਾਂ ਗਰੀਬ ਜਨਤਾ ਮਾਰੀ ਜਾਊਗੀ, ਜਿਨ੍ਹਾਂ ਦੇ ਘਰ ਪਾਣੀ ਜਾਂਦਾ, ਜਿਨ੍ਹਾਂ ਨੇ ਗੰਦ ਪੀਣਾ ਜਾਂ ਗੰਦ ਖਾਣਾ। ਇਹਨਾਂ ਨੇ ਕੀ ਕਰਨਾ? ਇਹਨਾਂ ਦੇ ਘਰੇ ਤਾਂ ਸਭ ਕੁਝ ਸੁਵਿਧਾਵਾਂ ਮਿਲ ਜਾਣਗੀਆਂ, ਇਹ ਪੈਸੇ ਵਾਲੇ ਬੰਦੇ ਆ। ਦੋਸਤੋ, ਇਹ ਸਾਨੂੰ ਸੋਚਣ ਦਾ ਮੁੱਦਾ ਹੈ। ਇਹ ਇਹ ਕੋਈ ਕਿਸੇ ਦੀ ਬੁਰਾਈ ਜਾਂ ਕਿਸੇ ਦੀ ਤਾਰੀਫ ਕਰਨ ਦਾ ਮੁੱਦਾ ਨਹੀਂ ਹੈਗਾ। ਇਹ ਸਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਸੋਚਣਾ ਪੈਣਾ ਹੈ, ਤਾਂ ਹੀ ਇਹ ਕੋਈ ਹੱਲ ਹੋ ਕਰਨਗੇ। ਜੇ ਤੁਸੀਂ ਮੁੱਦਾ ਨਹੀਂ ਚੱਕੋਗੇ ਤਾਂ ਇਹ ਇਹਨਾਂ ਨੇ ਤਾਂ ਗੱਡੀਆਂ 'ਚ ਘੁੰਮੀ ਜਾਣਾ, ਆਪਦੇ ਘਰੇ ਚਲੇ ਜਾਣਾ, ਇਹਨਾਂ ਨੇ ਤਾਂ ਵਾਹੀ ਵਾਹੀ ਸੋਸ਼ਲ ਮੀਡੀਆ ਤੇ ਲੁੱਟ ਲੈਣੀ ਹੈ। ਪਰ ਵਾਹੀ ਵਾਹੀ ਲੁੱਟਣ ਨਾਲ ਨਹੀਂ ਕੁਝ ਹੁੰਦਾ, ਸ਼ਹਿਰ ਦਾ ਸੁਧਾਰ ਵੀ ਕਰਨਾ ਪੈਂਦਾ। ਅਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲਿਆ ਸੀਗਾ ਵੀ ਇਹ ਬਿਜ਼ਨਸਮੈਨ ਲੋਕ ਹਨ, ਇਹਨਾਂ ਨੂੰ ਸਿਰਫ ਆਪਦੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਹੁੰਦਾ ਹੈ, ਇਹਨਾਂ ਦਾ ਆਮ ਲੋਕਾਂ ਨਾਲ ਕੋਈ ਇਹਨਾਂ ਦਾ ਤਾਲੁਕ ਵਾਸਤਾ ਨਹੀਂ ਹੁੰਦਾ। ਸਿਰਫ ਵਾਹੀ ਵਾਹੀ ਲੁੱਟਣੀ ਹੁੰਦੀ ਹੈ। ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਉਣੀਆਂ ਹੁੰਦੀਆਂ, ਫੋਟੋਆਂ ਪਾਉਣੀਆਂ ਹੁੰਦੀਆਂ ਹਨ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਕੀ ਸੁਵਿਧਾਵਾਂ, ਜਦੋਂ ਦਾ ਇਹ ਮੇਅਰ ਬਣਿਆ ਕੀ ਸੁਵਿਧਾਵਾਂ ਮਿਲ ਗਈਆਂ? ਕੁਝ ਨਹੀਂ ਸੁਵਿਧਾਵਾਂ ਮਿਲੀਆਂ। ਦੋਸਤੋ, ਇਹ ਸਿਰਫ ਕਹਿਣ ਦੀਆਂ ਗੱਲਾਂ ਹਨ। ਇਹਨਾਂ ਨੂੰ ਜਾਗਰੂਕ ਕਰੋ, ਇਹਨਾਂ ਨੂੰ ਅਕਲ ਸਿਖਾਓ। ਦੋ ਹਜ਼ਾਰ ਸਤਾਈ ਕੋਈ ਜ਼ਿਆਦਾ ਦੂਰ ਨਹੀਂ ਹੈਗੀ। ਬੇੜਾ ਗਰਕ ਕਰ ਰੱਖਿਆ ਇਹਨਾਂ ਨੇ ਪੰਜਾਬ ਦਾ।
ਅਸੀਂ ਤਾਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ, ਅਸੀਂ ਜ਼ਿਆਦਾ ਵੀ ਵੀਡੀਓ ਨਹੀਂ ਪਾਉਂਦੇ ਵੀ ਅਗਲਾ ਸੋਚਦਾ ਵੀ ਸ਼ਾਇਦ ਕੁਝ ਲੈਣ ਦਾ ਮਾਰਾ ਇਹ ਵੀਡੀਓ ਪਾਉਂਦਾ ਐਂਟੀ ਜਾਂ ਹੋਰ ਹੈ। ਅਸੀਂ ਤਾਂ ਮੁੱਦੇ ਚੱਕਦੇ ਹਾਂ। ਅਸੀਂ ਮੁੱਦੇ ਤਾਂ ਚੱਕਦੇ ਹਾਂ ਵੀ ਲੋਕ ਸੁਚੇਤ ਹੋਣ, ਲੋਕ ਸੁਚੇਤ ਹੋਣ ਕਿ ਮੇਅਰ ਨੂੰ ਇਹ ਦਿਸਦਾ ਨਹੀਂ ਇਹ ਸਾਰਾ ਕੁਝ ਵੀ ਸ਼ਹਿਰ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆਹ ਪਿੱਛੇ ਜੇ ਬਰਸਾਤੀ ਮੌਸਮ ਆਇਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਸਿਰਕੀ ਬਾਜ਼ਾਰ ਦਾ ਕੀ ਹਾਲ ਸੀ। ਥਾਂ ਥਾਂ ਪਾਣੀ, ਥਾਂ ਥਾਂ ਖੜਾ ਹੋਇਆ, ਥਾਂ ਥਾਂ ਖੱਡੇ। ਦੋਸਤੋ, ਇਹ ਇਹ ਸੁਚੇਤ ਕਰੋ, ਇਹਨਾਂ ਨੂੰ ਅਕਲ ਦੇਵੋ ਤਾਂ ਜੋ ਇਹ ਅਕਲ ਦੇ ਕਾਬਲ ਹੀ ਆਉਣ। ਕੋਈ ਵਧੀਆ ਜਿਹਾ ਬੰਦਾ ਚੁਣੋ ਜਿਹੜਾ ਮੇਅਰ ਬਣੇ, ਜਿਹੜਾ ਸ਼ਹਿਰ ਬਾਰੇ ਸੋਚੇ, ਸ਼ਹਿਰ ਦੀ ਤਰੱਕੀ ਬਾਰੇ ਸੋਚੇ। ਸ਼ਹਿਰ ਨੂੰ ਅਸੀਂ ਅੱਜ ਤਾਰੀਫ ਕਰਦੇ ਹਾਂ ਉਸ ਨਾਥ ਪੇਂਟਰ ਦੀ, ਬਲਵੰਤ ਰਾਏ ਨਾਥ ਦੀ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤੇ, ਆਮ ਲੋਕਾਂ ਦੇ ਵਿੱਚ ਰਹਿੰਦੇ ਸਨ, ਆਮ ਲੋਕਾਂ ਦੀ ਸੁਣਵਾਈ ਕਰਦੇ ਸਨ, ਕੋਈ ਮਾੜੇ ਨਹੀਂ ਸੀ, ਉਹ ਬਹੁਤ ਵਧੀਆ ਸਨ। ਪਰ ਉਹ ਉਹਨਾਂ ਦੇ ਟਾਈਮ ਦੇ ਵਿੱਚ ਬਠਿੰਡਾ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸੀ। ਹੁਣ ਦੇਖੋ, ਇਹ ਜਦੋਂ ਦਾ ਇਹ ਮੇਅਰ ਬਣਿਆ ਸਾਡਾ ਦੇਖੋ ਬਠਿੰਡਾ ਕਿੰਨੇ ਨੰਬਰ ਤੇ ਆਇਆ। ਦੋਸਤੋ, ਇਹ ਸੋਚਣ ਵਾਲੀਆਂ ਗੱਲਾਂ ਹਨ। ਇਹ ਬਿਜ਼ਨਸਮੈਨ ਲੋਕ ਹਨ, ਇਹਨਾਂ ਦਾ ਕੁਝ ਨਹੀਂ ਕਹਿ ਸਕਦੇ। ਇਹ ਅਗਲੀ ਸਰਕਾਰ ਕਿਹਦੀ ਆਵੇਗੀ, ਉਹਦੇ ਜਾ ਕੇ ਗੋਦੀ 'ਚ ਬਹਿ ਜਾਣਗੇ, ਤਾਂ ਮਾਰੇ ਜਾਵਾਂਗੇ ਤੁਸੀਂ ਤੇ ਮੈਂ, ਆਮ ਜਨਤਾ, ਆਮ ਲੋਕ ਮਾਰੇ ਜਾਣਗੇ। ਇਹਨਾਂ ਨੇ ਤਾਂ ਵੋਟਾਂ ਲੈ ਕੇ ਘਰੇ ਬਹਿ ਜਾਣਾ, ਵੋਟਾਂ ਨਾ ਮਿਲੀਆਂ ਤਾਂ ਇਹਨਾਂ ਨੇ ਪੈਸੇ ਦੇ ਜ਼ੋਰ ਤੇ ਆ ਜਾਣਾ। ਧਨਾੜ ਬੰਦੇ ਆ ਇਹ। ਦੋਸਤੋ, ਸੋਚ ਸਮਝ ਕੇ ਕੋਈ ਜੇ ਕੋਈ ਨੇਤਾ ਚੁਣਨਾ ਹੈ ਤਾਂ ਸੋਚ ਸਮਝ ਕੇ ਚੁਣੋ। ਕੀ ਕਿਸੇ ਮੁੱਦੇ ਤੇ ਨਹੀਂ ਬੋਲਦਾ, ਕਿਸੇ ਮੁੱਦੇ ਤੇ ਕੋਈ ਗੱਲ ਨਹੀਂ ਕਰਦਾ, ਸਿਰਫ ਬਸ ਜਿਹੜੇ ਕਾਂਗਰਸ ਤੋਂ ਆਏ ਆ ਜਾਂ ਹੋਰ ਦੂਜੀਆਂ ਪਾਰਟੀਆਂ ਤੋਂ ਆਏ ਆ ਉਹਨਾਂ ਦੀ ਤਾਰੀਫ ਕਰਦਾ ਰਹਿੰਦਾ ਤੇ ਉਹਨਾਂ ਦੇ ਨਾਲ ਤੁਰਿਆ ਫਿਰਦਾ ਵੀ ਉਹਨਾਂ ਉਹ ਕਿਤੇ ਟੁੱਟ ਨਾ ਜਾਣ, ਕਿਤੇ ਇਹਨਾਂ ਨੂੰ ਸਮਰਥਨ ਦਿੱਤਾ ਜਿਹੜਾ ਉਹ ਕਿਤੇ ਉਹ ਵਾਪਸ ਨਾ ਲੈ ਲੈਣ, ਮੇਅਰ ਤੋਂ ਲਾਹ ਨਾ ਦੇਣ। ਇਹ ਦੋਸਤੋ ਸੋਚਣ ਦੀ ਗੱਲ ਹੈ, ਇਹ ਮਾੜੀਆਂ ਮੋਟੀਆਂ ਗੱਲਾਂ ਨਹੀਂ ਹੁੰਦੀਆਂ। ਕੋਈ ਨਹੀਂ ਬੋਲਦਾ ਇਹਦੇ ਖਿਲਾਫ। ਅੱਜ ਤੱਕ ਮੈਂ ਨਹੀਂ ਦੇਖਿਆ ਵੀ ਕੋਈ ਇਹਦੇ ਪਦਮਜੀਤ ਮਹਿਤਾ ਦੇ ਖਿਲਾਫ ਕੋਈ ਬੋਲਿਆ ਹੋਵੇ, ਮੇਅਰ ਦੇ ਖਿਲਾਫ ਕੋਈ ਨਹੀਂ ਬੋਲ ਰਿਹਾ। ਕਿਉਂ ਨਹੀਂ ਬੋਲ ਰਿਹਾ? ਇਹ ਸਭ ਨੂੰ ਪਤਾ, ਕੋਈ ਨਹੀਂ ਆਵਾਜ਼ ਚੱਕਦਾ, ਇਹ ਸਭ ਨੂੰ ਪਤਾ। ਕੋਈ ਲੀਡਰ ਨਹੀਂ ਬੋਲ ਰਿਹਾ, ਕੋਈ ਹੋਰ ਸੋਸ਼ਲ ਮੀਡੀਆ ਤੇ ਨਹੀਂ ਬੋਲ ਰਿਹਾ। ਕਿਉਂ ਨਹੀਂ ਬੋਲ ਰਹੇ? ਸਭ ਪਤਾ ਸਭ ਨੂੰ। ਅੰਦਰ ਖਾਤੇ ਕੀ ਚੱਲ ਰਿਹਾ ਇਹ ਸਾਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ। ਦੋਸਤੋ, ਇਹ ਧਿਆਨ ਦੀਆਂ ਦੇਣ ਦੀਆਂ ਗੱਲਾਂ, ਅਸੀਂ ਕਿਸੇ ਦੀ ਬੁਰਾਈ ਨਹੀਂ ਕਰਦੇ। ਚੰਗੇ ਕੰਮ ਕਰੂਗਾ ਅਸੀਂ ਤਾਰੀਫ ਵੀ ਕਰਾਂਗੇ, ਵੀਡੀਓ ਬਣਾਵਾਂਗੇ, ਸ਼ੇਅਰ ਕਰਾਂਗੇ। ਚੰਗੇ ਕੰਮ ਕਰੇ, ਵਧੀਆ ਕੰਮ ਕਰੇ। ਇਹ ਥੋੜੀ ਹੋਇਆ ਵੀ ਅਸੀਂ ਫੋਰਨ ਵਾਲਾ, ਉਹ ਫੋਰਨ ਨਹੀਂ ਹੈਗਾ ਜਿੱਥੇ ਤੂੰ ਪੜ੍ਹ ਕੇ ਆਇਆ।
ਇਹ ਬਠਿੰਡਾ ਹੈ, ਪੰਜਾਬ ਹੈ ਇਹ। ਇੱਥੇ ਲੋਕਾਂ ਦਾ ਦਰਦ ਸਮਝ। ਇਕੱਲਾ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਨਾਲ ਕੋਈ ਮੇਅਰ ਨਹੀਂ ਹੁੰਦਾ। ਠੀਕ ਹੈ, ਲੋਕਾਂ ਨੇ ਤੈਨੂੰ ਪਦਵੀ ਦੇਤੀ, ਪਰ ਲੋਕਾਂ ਬਾਰੇ ਵੀ ਸੋਚ। ਇਹ ਗੰਦਾ ਪਾਣੀ ਕਿਉਂ ਜਾ ਰਿਹਾ? ਇਹਦੀ ਡੂੰਘਾਈ ਤੱਕ ਜਾ, ਆਪਦੇ ਅਫਸਰਾਂ ਨੂੰ ਖਿੱਚ, ਆਪਦੇ ਅਫਸਰਾਂ ਦੀ ਖਿਚਾਈ ਕਰ। ਕਿਉਂ ਨਹੀਂ ਕਰਦੇ? ਸਭ ਕਰਪਟ ਹੈ, ਤੁਹਾਨੂੰ ਕਿਹੜਾ ਪਤਾ ਨਹੀਂ? ਸਾਰਿਆਂ ਨਾਲੋਂ ਵੱਧ ਕਰਪਟ ਮਹਿਕਮਾ ਇਹ ਨਗਰ ਨਿਗਮ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ, ਸ਼ੇਅਰ ਕਰੋ। ਧੰਨਵਾਦ ਦੋਸਤੋ।